ਹਾਂਜੀ ਸਾਥੀਓ, ਅਸੀਂ ਪਹੁੰਚੇ ਸੀ ਸ਼ਹੀਦ ਬਾਬਾ ਦੀਪ ਸਿੰਘ ਗੁਰਦੂ ਗੁਰੂ ਘਰ ਦੇ ਵਿੱਚ, ਮਮੇਰਾ ਰੋਡ ਤੇ ਜਿਹੜਾ ਵੱਡਾ ਗੁਰੂ ਘਰ ਹੈ, ਜਿੱਥੇ ਬਹੁਤ ਸੰਗਤ ਭਾਰੀ ਗਿਣਤੀ ਨਾਲ ਪਹੁੰਚੀ ਹੈ। ਹਰ ਐਤਵਾਰ ਇੱਥੇ ਬਹੁਤ ਵੱਡਾ ਭਾਰੀ ਮੇਲਾ ਲੱਗਦਾ ਹੈ। ਤੇ ਅੱਜ ਅਸੀਂ ਜੋ ਦਸਤਾਰਬੰਦੀ ਕੈਂਪ ਸੀ, ਆਉਣ ਵਾਲੀ ਸਤਾਰਾਂ ਅਗਸਤ ਨੂੰ ਵੱਡਾ ਸਮਾਗਮ ਜੋ ਹੋ ਰਿਹਾ ਹੈ, ਜਿਸ ਤਰ੍ਹਾਂ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਦਾ ਵੱਡਾ ਉਪਰਾਲਾ ਸਰਦਾਰ ਬਲਵਿੰਦਰ ਸਿੰਘ ਜੀ, ਸਰਦਾਰ ਮਲਕੀਤ ਸਿੰਘ ਜੀ ਅਤੇ ਉਹਦੇ ਵਿੱਚ ਪਹੁੰਚ ਰਹੇ ਬਾਬਾ ਮਨਦੀਪ ਸਿੰਘ ਵਿਦਿਆਰਥੀ, ਜੋ ਪੰਜਾਬ ਦੇ ਮਸ਼ਹੂਰ ਕਥਾਵਾਚਕ ਨੇ, ਤਾਂ ਉਹਨਾਂ ਦੇ ਆਪਾਂ ਵਿਚਾਰ ਵੀ ਸੁਣਨੇ ਆ। ਤੇ ਵੱਧ ਤੋਂ ਵੱਧ ਸਤਾਰਾਂ ਅਗਸਤ ਨੂੰ ਇਸ ਜੋ ਸਮਾਗਮ ਚ ਸਤਾਰਾਂ ਨੂੰ ਹੋ ਰਿਹਾ ਦਸਤਾਰਬੰਦੀ ਤੇ ਹੋਰ ਵੀ ਜਿਸ ਤਰ੍ਹਾਂ ਬੱਚਿਆਂ ਨੂੰ ਉਹਦੇ ਵਿੱਚ ਸਿੱਖੀ ਨਾਲ ਜੋੜਨ ਦੇ ਵੱਡੇ ਉਪਰਾਲੇ ਕੀਤੇ ਜਾਣਗੇ, ਤਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਸਤਾਰਾਂ ਅਗਸਤ ਨੂੰ ਪਹੁੰਚਣ ਦੀ ਕਿਰਪਾਲਤਾ ਕਰਿਓ।
ਇਲਾਕੇ ਦੇ ਮਹਾਨ ਪੰਜਾਬ ਸਿੰਘ ਪੰਜਾਬ ਦੇ ਸਾਹਿਬ ਗੁਰੂ ਆਪ ਨਿਹਾਲ ਕਰਨਗੇ। ਉਸ ਤੋਂ ਉਪਰੰਤ ਢਾਡੀ ਜਥਾ ਫੁੱਲ ਧੂਣੀ ਗੁਰੂ ਸੰਗਤਾਂ ਨੂੰ ਨਿਹਾਲ ਕਰਨਗੇ, ਤਾਂ ਵਿਸ਼ੇ ਨਾਲ ਨਿਹਾਲ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਖੜੇ ਆਪਾਂ ਸਾਰੇ, ਤਾਂ ਮੁੱਖ ਮਕਸਦ ਕੀ ਸੀ ਅੱਜ ਦਸਤਾਰਬੰਦੀ ਵੀ ਹੋ ਰਹੀ ਇੱਥੇ?
ਮੇਨ ਮਕਸਦ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਟਰਸਟ ਸੰਤਾਂ ਵਾਲੀ ਅਤੇ ਪਿੰਡ ਮਮੇਰਾਂ ਦੇ ਸਹਿਯੋਗ ਨਾਲ ਪਿਛਲੇ ਤਿੰਨ ਐਤਵਾਰਾਂ ਤੋਂ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਮਮੇਰਾਂ ਵਿਖੇ ਸੰਤ ਬਾਬਾ ਆਤਮਾ ਸਿੰਘ ਜੀ ਦੇ ਵਿਸ਼ੇਸ਼ ਸਹਿਯੋਗ ਨਾਲ ਦਸਤਾਰ ਸਿਖਲਾਈ ਕੈਂਪ ਲਾਇਆ ਜਾ ਰਿਹਾ ਹੈ, ਜਿਹਦੇ ਅੰਦਰ ਪਿਛਲੇ ਹਫਤੇ ਵੀ ਕਰੀਬ ਪੰਜਾਹ ਬੱਚੇ ਦਸਤਾਰਾਂ ਸਿੱਖ ਰਹੇ ਸਨ, ਅੱਜ ਵੀ ਨੇ ਜਿਹੜਾ ਉਹ ਦਸਤਾਰਾਂ ਸਿੱਖ ਰਹੇ ਨੇ। ਇਹਦਾ ਮੇਨ ਮਕਸਦ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਹੈ। ਸ਼ਹੀਦ ਬਾਬਾ ਜੀਵਨ ਸਿੰਘ ਜੀ ਉਹ ਨੇ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ, ਜਦੋਂ ਸੀਸ ਧੜ ਨਾਲੋਂ ਵੱਖ ਹੋਇਆ ਤੇ ਸੀਸ ਨੂੰ ਦਿੱਲੀ ਦੀ ਧਰਤੀ ਤੋਂ ਅਨੰਦਪੁਰ ਸਾਹਿਬ ਲੈ ਕੇ ਗਏ। ਅਸੀਂ ਉਸ ਕੌਮ ਦੇ ਵਾਰਸਾਂ, ਆਪਣੇ ਇਤਿਹਾਸ ਨੂੰ ਸਾਂਭ ਰਹੇ ਹਾਂ, ਵਿਰਸਾ ਸੰਭਾਲ ਰਹੇ ਹਾਂ। ਅੱਜ ਦਸਤਾਰ ਕੈਂਪ ਦਾ ਜਿਹੜਾ ਉਹ ਅਗਲਾ ਐਤਵਾਰ ਹੈ ਜਿਹੜੀ ਉਹਦੀ ਸਮਾਪਤੀ ਹੋਏਗੀ। ਉਸ ਦਿਨ ਵਿਸ਼ੇਸ਼ ਤੌਰ ਤੇ ਗਿਆਨੀ ਮਨਦੀਪ ਸਿੰਘ ਜੀ ਵਿਦਿਆਰਥੀ ਉਚੇਚੇ ਤੌਰ ਤੇ ਸਿੱਖ ਸੰਗਤਾਂ ਨਾਲ ਪੁੱਜਣਗੇ। ਉੱਥੇ ਨਾਲ ਹੀ ਸਿੱਖ ਮਿਸ਼ਨ ਹਰਿਆਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੰਚਾਰਜ ਭਾਈ ਸੁਖਵਿੰਦਰ ਸਿੰਘ ਜੀ ਉਹ ਵੀ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰ ਰਹੇ ਨੇ। ਉਹਦੇ ਨਾਲ ਹੀ ਇਲਾਕਾ ਨਿਵਾਸੀ ਸੰਗਤਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਜਿਹੜਾ ਉਹ ਸਾਨੂੰ ਮਿਲ ਰਿਹਾ ਹੈ। ਨਾਲ ਹੀ ਇੱਕ ਬੇਨਤੀ ਇਹ ਕਰਾਂਗੇ ਕਿ ਉਸ ਅਗਲੇ ਐਤਵਾਰ ਮਿਤੀ ਸਤਾਰਾਂ ਅਗਸਤ ਨੂੰ ਵੱਧ ਤੋਂ ਵੱਧ ਬੱਚੇ ਨੇ ਜਿਹੜਾ ਉਹ ਇਸ ਕੰਪੀਟੀਸ਼ਨ ਦੇ ਅੰਦਰ ਭਾਗ ਲੈਣ, ਕਿਉਂਕਿ ਇਹ ਸਾਡਾ ਜਿਹੜਾ ਮੇਨ ਮਨੋਰਥ ਹੈ ਉਹ ਆਪਣੀ ਸਿੱਖੀ ਦੇ ਪ੍ਰਤੀ ਸਮਰਪਿਤ ਹੋਣਾ ਹੈ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸਾਬਤ ਸੂਰਤ ਦਸਤਾਰ ਸਿਰਾ। ਮਹਾਰਾਜ ਸਾਹਿਬ ਨੇ ਜਿਹੜੀ ਸਾਨੂੰ ਬਖਸ਼ਿਸ਼ ਕੀਤੀ, ਅਸੀਂ ਉਹਨਾਂ ਬੋਲਾਂ ਨੂੰ ਅੱਗੇ ਪੁਗਾਉਂਦੇ ਹੋਏ ਇਹ ਦਸਤਾਰ ਸਿਖਲਾਈ ਕੈਂਪ ਜਿਹੜਾ ਆਯੋਜਨ ਕਰ ਰਹੇ ਹਾਂ।
ਬਸ ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਆ ਔਰ ਜਿਵੇਂ ਅਸੀਂ ਰਾਬਤਾ ਕਰ ਰਹੇ ਹਾਂ ਸੰਗਤਾਂ ਨਾਲ, ਸੰਗਤਾਂ ਦਾ ਬਹੁਤ ਉਤਸ਼ਾਹ ਆ ਇਸ ਪ੍ਰਤੀ ਕਿ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਦਿਨ ਨੂੰ ਸਮਰਪਿਤ ਵੀ ਲੋਕ ਬਹੁਤ ਵੱਡਾ ਹੰਗਾਰਾ ਭਰ ਰਹੇ ਆ ਔਰ ਇਸ ਗੱਲ ਦੀ ਵੀ ਬਹੁਤ ਵਧਾਈ ਦੇ ਪਾਤਰ ਆ ਮਨਜੀਤ ਸਿੰਘ ਜੀ ਵਿਦਿਆਰਥੀ, ਜਿਹੜੇ ਸਾਨੂੰ ਕੌਮ ਨੂੰ ਸਾਡੀ ਨੂੰ ਸੇਧ ਦੇਣ ਆ ਰਹੇ ਆ ਅਗਲੇ ਐਤਵਾਰ। ਔਰ ਬੜੀ ਕਿਰਪਾ ਗੁਰੂ ਦੀ, ਇਲਾਕੇ ਦੀ ਬਹੁਤ ਵੱਡੀ ਮੰਗ ਸੀ ਔਰ ਉਹਨਾਂ ਦੇ ਬੇਨਤੀ ਨੂੰ ਪ੍ਰਵਾਨ ਕੀਤਾ ਸੰਗਤ ਦੀ ਨੂੰ, ਔਰ ਇੱਥੇ ਸੰਗਤਾਂ ਦੇ ਰੂਬਰੂ ਹੋਣਗੇ ਤੇ ਵਿੱਚ ਦਸਤਾਰ ਤੇ ਅੱਖਾਂ ਦਾ ਕੈਂਪ ਵੀ ਭਾਈ ਮਲਕੀਤ ਸਿੰਘ ਦਾ ਸ਼ਲਾਘਾਯੋਗ ਕਦਮ ਉਹਨਾਂ ਦੇ ਟਰਸਟ ਦਾ, ਅਸੀਂ ਉਹਨਾਂ ਦਾ ਭਾਰੀ ਸਹਿਯੋਗ ਦੇ ਰਹੇ ਹਾਂ ਇਸ ਬਾਬਤ ਵੀ ਉਹਨਾਂ ਨੇ ਜਿਹੜਾ ਕਦਮ ਚੁੱਕਿਆ, ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲ ਸਕੀਏ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਚੈਨਲ ਦਾ ਧੰਨਵਾਦ ਕਰਦੇ ਹਾਂ, ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਟਰਸਟ ਦੇ ਜੋ ਸਮੁੱਚੀ ਸਾਧ ਸੰਗਤ ਜੀ ਦਾ ਧੰਨਵਾਦ ਕਰਦੇ। ਪਿਛਲੀ ਵਾਰੀ ਵੀ ਪੱਗਾਂ ਦੇ ਸਹਿਯੋਗ ਦਿੱਤਾ, ਐਤਕੀ ਵੀ ਸਹਿਯੋਗ ਦਿੱਤਾ। ਇਹ ਲਗਭਗ ਪੱਚੀ ਤੀਹ ਪਿੰਡਾਂ ਦੇ ਵਿੱਚ ਕੈਂਪ ਲਵਾ ਚੁੱਕੇ ਆ ਪਹਿਲੋਂ। ਉਹਨਾਂ ਦਾ ਜਿੰਨਾ ਸਾਰੇ ਹੀ ਦੂਰੋਂ ਦੂਰ ਨੇੜੋਂ ਬੱਚੇ ਪਹੁੰਚਣਗੇ, ਐਸ ਐਤਵਾਰ ਵੀ ਪਹੁੰਚੇ, ਅਗਲੇ ਐਤਵਾਰ ਵੀ ਪਹੁੰਚਣਗੇ, ਉਹਨਾਂ ਦਾ ਕੰਪੀਟੀਸ਼ਨ ਰੱਖਿਆ ਜਾਏਗਾ। ਜਿਸ ਤਰ੍ਹਾਂ ਵੀ ਕੋਈ ਬੱਚਾ ਪ੍ਰਾਪਤ ਕਰਦਾ, ਛੋਟੇ ਛੋਟੇ ਖੇਡਾਂ ਵੀ ਕਰਾਈਆਂ ਜਾਣਗੀਆਂ, ਜਿਵੇਂ ਕਿ ਬੱਚਿਆਂ ਦੇ ਟੋਜਨ ਪਾਉਣੇ ਜਾਂ ਟਰੈਕਟਰਾਂ ਦੇ ਟੋਜਨ ਪੈ ਜਾਂਦੇ, ਇਸ ਤਰ੍ਹਾਂ ਹੋਰ ਛੋਟੇ ਛੋਟੇ ਖੇਡਾਂ ਕਰਵਾਈਆਂ ਜਾਣਗੀਆਂ। ਸਮੁੱਚੇ ਸਾਧ ਸੰਗਤ ਦੇ ਸਹਿਯੋਗ ਦੇ ਨਾਲ, ਗੁਰਦੁਆਰਾ ਬਾਬਾ ਦੀਪ ਸਿੰਘ ਦੇ ਸਹਿਯੋਗ ਦੇ ਨਾਲ ਹੀ ਸਾਰਾ, ਬਾਬਾ ਜੀ ਦੇ ਨਾਲ ਸਹਿਯੋਗ ਦੇ ਨਾਲ, ਸਾਰਾ ਸੰਗਤ ਦੇ ਸਹਿਯੋਗ ਦੇ ਨਾਲ ਹੀ ਪ੍ਰੋਗਰਾਮ ਸਾਰਾ ਕੁਝ ਹੋ ਰਿਹਾ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।